ਪ੍ਰਬੰਧ ਕੀਤੇ ਆ ਜੀ ਆਪਣੇ ਜਿਹੜੇ ਲੋਕ ਬੈਠੇ ਇੱਥੇ ਘਰਾਂ ਦੇ ਵਿੱਚ ਬਹੁਤ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ।
ਦੇਖੋ ਜੀ, ਪਾਣੀ ਜੋ ਹੈਗਾ ਆਪਾਂ ਨੂੰ ਪਤਾ ਹੈਗਾ ਕਿ ਕਾਫੀ ਪਾਣੀ ਸਤਲੁਜ ਦੇ ਵਿੱਚ ਹੈਗਾ ਹਾਲ ਦੀ ਘੜੀ ਦੇ ਵਿੱਚ, ਤੇ ਥੋੜਾ ਜਿਹਾ ਲੈਵਲ ਹੋਰ ਵਧਣ ਦੇ ਵੀ ਚਾਂਸ ਨੇ, ਪਰ ਅਸੀਂ ਸਾਰਾ ਹੀ ਪ੍ਰਸ਼ਾਸਨ ਪੂਰੀ ਇਹਤਿਆਤ ਵਰਤ ਰਿਹਾ ਹੈਗਾ, ਪੂਰਾ ਐਕਟਿਵਲੀ ਅਸੀਂ ਸਾਰੀ ਚੀਜ਼ ਨੂੰ ਮੋਨੀਟਰ ਕਰ ਰਹੇ ਹੈਗੇ ਹਾਂ। ਹਾਲ ਦੀ ਘੜੀ ਦੇ ਵਿੱਚ ਕੋਈ ਡੇਂਜਰ ਨਹੀਂ ਹੈਗਾ। ਕੁਝ ਛੋਟੇ ਮੋਟੇ ਜੋ ਵੀ ਸੀਪੇਜ ਹੋ ਰਹੀ ਹੈ, ਅਸੀਂ ਉਹਨੂੰ ਪਲੱਗ ਕਰ ਰਹੇ ਹਾਂ। ਮੌਕੇ ਦੇ ਉੱਤੇ ਸਾਡੇ ਈਸੀ ਬੈਗਸ ਹੈਗੇ ਨੇ, ਮਸ਼ੀਨਰੀ ਹੈਗੀ ਹੈ ਸਾਡੇ ਕੋਲ, ਸਾਡੇ ਕੋਲ ਵਰਕਰਸ ਹੈਗੇ ਨੇ, ਸਭ ਕੁਝ ਹਰ ਹਰੇਕ ਢੰਗ ਦੇ ਨਾਲ ਅਸੀਂ ਇਸ ਪੂਰੀ ਸਥਿਤੀ ਨੂੰ ਨਜਿੱਠ ਰਹੇ ਹਾਂ। ਕੋਈ ਪ੍ਰੋਬਲਮ ਨਹੀਂ ਹੈ ਹਾਲ ਦੀ ਘੜੀ ਦੇ ਵਿੱਚ।
ਲੋਕ ਕਹਿ ਰਹੇ ਵੀ ਸਾਨੂੰ ਤਰਪਾਲਾਂ ਦੀ ਲੋੜ ਆ, ਖਾਣੇ ਦੀ ਲੋੜ ਆ, ਤੇ ਸਾਨੂੰ ਜਿਹੜਾ ਸਮਾਨ ਕੱਢਣ ਵਾਸਤੇ ਕਿਹਾ ਗਿਆ ਪ੍ਰਸ਼ਾਸਨ ਨੇ, ਸਾਨੂੰ ਸਾਧਨਾਂ ਦੀ ਲੋੜ ਆ ਜੀ।
ਉਹ ਸਾਰਾ ਕੁਝ ਪ੍ਰੋਵਾਈਡ ਕਰਵਾ ਰਹੇ ਨੇ ਜੀ ਐਸਡੀਐਮ ਸਾਹਿਬ ਵੱਲੋਂ, ਤੇ ਜੋ ਵੀ ਖਾਣ ਪੀਣ ਦੇ ਲਈ ਲੰਗਰ ਦਾ ਇੰਤਜ਼ਾਮ ਹੈਗਾ, ਪਸ਼ੂਆਂ ਦੇ ਲਈ ਅਸੀਂ ਐਨੀਮਲ ਫੀਡ ਦੇ ਰਹੇ ਹੈਗੇ ਆ, ਤੇ ਜੋ ਵੀ ਨਿਕਾਲਣ ਦੀ ਜ਼ਰੂਰਤ ਹੈਗੀ ਅਸੀਂ ਪ੍ਰਸ਼ਾਸਨ ਉਹਨਾਂ ਦੇ ਨਾਲ ਹੈ। ਬਾਰ-ਬਾਰ ਤੁਹਾਡੇ ਰਾਹੀਂ ਮੈਂ ਇਹੀ ਬੇਨਤੀ ਕਰੂੰਗਾ ਕਿ ਜਦੋਂ ਪ੍ਰਸ਼ਾਸਨ ਕਹਿੰਦਾ ਹੈਗਾ ਵੀ ਸਿਚੁਏਸ਼ਨ ਕ੍ਰਿਟੀਕਲ ਹੈ ਤੇ ਘਰਾਂ ਤੋਂ ਬਾਹਰ ਆ ਜਾਓ, ਉਹਦਾ ਜ਼ਰੂਰ ਸਹਿਯੋਗ ਕਰਨ, ਕਿਉਂਕਿ ਕਈ ਵਾਰ ਅਣਗਹਿਲੀ ਕਰਕੇ, ਆਪਦੀ ਜਿੱਦ ਦੇ ਕਰਕੇ ਅਸੀਂ ਬਾਹਰ ਨਹੀਂ ਆਉਂਦੇ ਸਮੇਂ ਸਿਰ, ਫਿਰ ਨੁਕਸਾਨ ਹੋ ਜਾਂਦਾ, ਤੇ ਅਸੀਂ ਨਹੀਂ ਚਾਹੁੰਦੇ ਕਿਸੇ ਵੀ ਤਰੀਕੇ ਦਾ ਨੁਕਸਾਨ ਹੋਵੇ।
ਸਰ, ਇੱਕ ਘਰ ਦੇ ਘਰ ਦੇ ਵਿੱਚ ਇੱਕ ਤੁਸੀਂ ਸੇਮ ਪਈ ਹੋਈ ਹੈ ਜੀ, ਪੂਰਾ ਘਰ ਮੇਰੇ ਹਿਸਾਬ ਨਾਲ ਡਿੱਗ ਹੀ ਸਕਦਾ, ਕੋਈ ਪਤਾ ਨਹੀਂ ਕਦੋਂ ਡਿੱਗ ਜੇ। ਉਹ ਦੇਖ ਕੇ ਆਏ ਹੋ ਤੁਸੀਂ, ਕੀ ਹਾਲਾਤ ਨੇ?
ਦੇਖੋ ਜੀ, ਜੋ ਪਾਣੀ ਥੱਲਿਓਂ ਦੀ ਜਦੋਂ ਵਾਟਰ ਟੇਬਲ ਸਾਡੀ ਸੈਚੂਰੇਟ ਹੋ ਗਈ ਹੈਗੀ ਹੈ ਤਾਂ ਥੱਲੋਂ ਦੀ ਪਾਣੀ ਆ ਰਿਹਾ ਹੈਗਾ, ਉਹਦੇ ਕਰਕੇ ਘਰ ਦੇ ਵਿੱਚ ਜੋ ਉਹਦੀ ਫਾਊਂਡੇਸ਼ਨਸ ਵਗੈਰਾ ਦੇ ਉੱਤੇ ਉਹਦਾ ਵੀ ਇੰਪੈਕਟ ਪੈ ਰਿਹਾ। ਉਹਨਾਂ ਨੂੰ ਅਸੀਂ ਕਿਹਾ ਬਾਹਰ ਆ ਜਾਓ, ਤੇ ਨਾਲ ਦੀ ਨਾਲ ਉਹਨਾਂ ਦਾ ਜੋ ਵੀ ਅਸੀਂ ਮੁਆਵਜ਼ਾ ਹੋਊਗਾ ਦਵਾਵਾਂਗੇ ਉਹਨਾਂ ਨੂੰ।
ਤੇ ਇੱਕ ਸਰ, ਇੱਥੇ ਜਿਹੜੀ ਖੁੱਡ ਪਈ ਹੋਈ ਹੈ, ਸਵੇਰ ਦੀ ਬੰਦ ਨਹੀਂ ਹੋ ਰਹੀ।
ਨਹੀਂ, ਬੰਦ ਹੋ ਚੁੱਕੀ ਹੈ ਜੀ, ਤੁਸੀਂ ਜਾ ਕੇ ਕਵਰ ਕਰ ਸਕਦੇ ਹੋ, ਦੇਖ ਲਓ।
ਸਰ, ਲੋਕਾਂ ਵਿੱਚ ਦਹਿਸ਼ਤ ਪਈ ਆ ਵੀ ਪਾਣੀ ਕਿੰਨਾ ਕੁ ਹੋਊਗਾ, ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ। ਇਹ ਕਲੀਅਰ ਕਰ ਦਿਓ, ਪਾਣੀ ਵਧੂਗਾ ਜਾਂ ਨਹੀਂ ਵਧੂਗਾ?
ਦੇਖੋ, ਪਾਣੀ ਐਵੇਂ ਹੈ ਨਾ ਜੀ, ਦੇਖੋ ਬਾਰਿਸ਼ਾਂ ਵੀ ਹੋ ਰਹੀਆਂ ਨੇ, ਇੱਕ ਉੱਪਰ ਭਾਖੜਾ ਤੋਂ ਵੀ ਸਾਡੇ ਤੋਂ ਜੋ ਸਾਡੇ ਕੋਲ ਪਾਣੀ ਪੁੱਜਦਾ ਉਹ ਰੋਪੜ ਤੋਂ ਡਿਸਚਾਰਜ ਹੋ ਕੇ ਆਉਂਦਾ ਇੱਥੇ, ਤੇ ਜੋ ਆਪਣੇ ਰੋਪੜ ਜ਼ਿਲ੍ਹਾ ਪੈ ਜਾਂਦਾ, ਲੁਧਿਆਣਾ ਪੈ ਜਾਂਦਾ, ਜਲੰਧਰ ਵੀ ਪੈ ਜਾਂਦਾ ਰਸਤੇ ਦੇ ਵਿੱਚ, ਤੇ ਉੱਥੇ ਵੀ ਇਹਨਾਂ ਦੀ ਜਿੱਥੇ ਜਿੱਥੇ ਕੋਈ ਪ੍ਰੋਬਲਮ ਆਉਂਦੀ ਹੈ ਕਿ ਕਈ ਵਾਰ ਪਾਣੀ ਉੱਧਰ ਵੀ ਚੱਲ ਜਾਂਦਾ। ਕੋਈ ਪਾਣੀ ਦਾ ਕੋਈ ਇਸ ਤਰ੍ਹਾਂ ਦੀ ਪ੍ਰੈਡਿਕਸ਼ਨ ਨਹੀਂ ਹੈਗੀ। ਸਾਡੇ ਕੋਲ ਜੋ ਡਿਸਚਾਰਜ ਹੈਗਾ ਉਹ ਹਜੇ ਜੋ ਰੋਪੜ ਤੋਂ ਹੋ ਰਿਹਾ ਉਹ ਕੰਟਰੋਲ 'ਚ ਹੈਗਾ।
ਸਰ, ਸੰਘੇੜੇ ਦੇ ਕੀ ਹਾਲਾਤ ਹੈ ਜੀ, ਪਿੰਡ ਸੰਘੇੜਾ?
ਸੰਘੇੜੇ ਦੇ ਅਸੀਂ ਰਿਲੀਫ ਸੈਂਟਰ ਅਸੀਂ ਬਣਾਇਆ ਹੈਗਾ ਜੀ, ਤੇ ਪਿੰਡ ਦੇ ਲੋਕ ਉੱਥੇ ਬਾਹਰ ਆ ਗਏ ਨੇ, ਫੀਮੇਲਸ ਤੇ ਬੱਚੇ ਉੱਥੇ ਬਾਹਰ ਆ ਚੁੱਕੇ ਨੇ, ਤੇ ਜੋ ਮੇਲ ਮੈਂਬਰਸ ਨੇ ਉਹ ਵੀ ਬਾਹਰ ਆ ਜਾਂਦੇ ਨੇ, ਚਲੇ ਜਾਂਦੇ ਨੇ, ਸਾਰਿਆਂ ਨੂੰ ਪਤਾ ਪ੍ਰੈਕਟੀਕਲ ਜੋ ਜੋ ਗੱਲ ਹੈਗੀ ਹੈ।
ਜਿਹੜੇ ਆਹ ਪਿੰਡ ਆ ਜੀ, ਇਹਨਾਂ ਦਾ ਕੋਈ ਸ਼ੈਲਟਰ ਹੋਮ ਬਣਾਇਆ ਗਿਆ, ਕਿੱਥੇ ਬਣਾਇਆ ਗਿਆ?
ਹਾਂਜੀ ਹਾਂਜੀ, ਪਿੰਡ ਅੰਮੀ ਵਾਲਾ ਪਿੰਡ ਜੀ, ਉੱਥੇ
ਅਮੀਵਾਲ ਬਣਾਇਆ, ਅਮੀਵਾਲ।
ਸਰ ਲਾਸਟ
ਗੱਦਿਆਂ ਦਾ ਇੰਤਜ਼ਾਮ ਹੈਗਾ, ਅਸੀਂ ਖਾਣ ਪੀਣ ਦਾ ਤੇ ਪਾਣੀ ਦਾ ਇੰਤਜ਼ਾਮ ਅਸੀਂ ਕਰ ਚੁੱਕੇ ਹਾਂ ਜੀ ਉੱਥੇ।
ਸਰ ਲਾਸਟ ਤੇ ਮੈਸੇਜ ਕੀ ਦੇਣਾ ਚਾਹੁੰਦੇ?
ਬਸ ਇਹ ਜੋ ਟਾਈਮ ਹੈਗਾ ਜੀ ਬੜਾ ਸੈਂਸਿਟਿਵ ਹੈਗਾ, ਅਸੀਂ ਐਕਟਿਵ ਰਹਿਣਾ। ਸਾਰੇ ਸਰਪੰਚ ਪੰਚ ਜੋ ਵੀ ਇਲੈਕਟਿਡ ਹੈਗੇ ਨੇ ਤੇ ਸਾਰੇ ਮੋਤਬਾਰ ਨੇ, ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਉਹ ਐਕਟਿਵਲੀ ਪਾਰਟਿਸਿਪੇਟ ਕਰਨ, ਪ੍ਰਸ਼ਾਸਨ ਦਾ ਸਾਥ ਦੇਣ, ਤੇ ਜਦੋਂ ਕੋਈ ਕਿਸੇ ਤਰੀਕੇ ਦੀ ਅਨਾਉਂਸਮੈਂਟ ਐਸਐਸਪੀ ਸਾਹਿਬ ਵੱਲੋਂ, ਪ੍ਰਸ਼ਾਸਨ ਵੱਲੋਂ ਕਹੀ ਜਾਂਦੀ ਹੈ ਵੀ ਘਰੋਂ ਬਾਹਰ ਆ ਜਾਓ, ਸ਼ਿਫਟ ਹੋ ਜਾਓ ਰਿਲੀਫ ਸੈਂਟਰ 'ਚ, ਉਹਨਾਂ ਤੇ ਜ਼ਰੂਰ ਗੌਰ ਫਰਮਾਨ ਤਾਂ ਜੋ ਕਿਸੇ ਵੀ ਤਰੀਕੇ ਦਾ ਨੁਕਸਾਨ ਨਾ ਹੋਵੇ।
Thank you sir.
Sir ਇੱਕ ਮਿੰਟ।
ਜਿਹੜੇ ਆਪਣੇ ਬੰਨ ਤੇ ਘਰ ਬੈਠੇ ਆ, ਇਹ ਸਰਕਾਰੀ ਚ ਹੀ ਆਬਾਦੀ ਚ ਬੈਠੇ ਆ।
ਹੂੰ
ਜੇ ਆਪਾਂ ਨੂੰ ਜਿਵੇਂ ਸ਼ਾਮਲਾਟ ਸਾਡੀ ਪਈ ਆ ਜੀ, ਪੰਚਾਇਤੀ ਪਈ ਆ, ਜੇ ਉਹਨਾਂ ਤੇ ਹੀ ਇਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ ਜਾਂ।
ਨਹੀਂ, ਉਹ ਸਰਪੰਚ ਦਾ ਕੰਮ ਹੈ ਜੀ, they should do it. ਹਾਂ, ਕਰਨ
Sir, ਮੈਂ ਨਾ ਕਈ ਵਾਰੀ ਲੈਟਰ ਵੀ ਪਾਏ ਹੋਏ ਆ,
ਇਹ ਸਰਪੰਚ ਸਾਹਿਬ ਹੈ ਜੀ।
ਕਰੋ, ਪੰਜ ਪੰਜ ਮਰਲੇ ਦਾ ਮਤਾ ਪਾ ਪਾ ਸਕਦੇ ਹੋ ਤੁਸੀਂ,
ਲੈਟਰ ਵੀ ਪਾਏ। ਹਾਂਜੀ, ਜਿਹੜੀ ਮੇਰੀ ਵਾਦੀ ਪਈ ਆ, ਛੇ ਕਿੱਲੇ ਵਾਦੀ ਪਈ, ਉਹਨਾਂ ਚੋਂ ਜਿਹੜੇ ਇਹ ਘਰ ਅੰਦਰ ਬੈਠੇ ਜੀ, ਉਹਨਾਂ ਨੂੰ ਉਠਾ ਕੇ ਉੱਥੇ ਲੈ ਕੇ ਜਾਣਾ ਚਾਹੁੰਦਾ।
ਬਿਲਕੁਲ ਦੇ ਸਕਦੇ ਹੋ ਜੀ, ਅਸੀਂ ਤੁਹਾਡੇ ਨਾਲ ਆ।
ਸਰ, ਇਹ ਕਈ ਕਈ ਵਾਰੀ ਕਹਿੰਦੇ ਜੀ ਗੱਲਾਂ ਹੀ ਹੁੰਦੀਆਂ ਜੀ, ਕੋਈ
ਇਹ ਬਹੁਤ ਮੁੱਦਾ ਜੀ।
ਨਹੀਂ,
ਇੱਥੇ ਕਾਰਵਾਈ
ਹਾਂਜੀ, ਇਹ ਤੁਹਾਨੂੰ
ਸਰਪੰਚ ਸਾਹਿਬ
ਨਹੀਂ।
ਨਹੀਂ ਨਹੀਂ ਸਰ, ਮੈਂ ਤੁਹਾਨੂੰ ਨਾ,
ਵੱਲੋਂ ਇਨੀਸ਼ੀਏਟ ਕੀਤਾ ਜਾਣਾ ਹੁੰਦਾ ਹੈ ਜੀ। ਪੰਜ ਪੰਜ ਮਰਲੇ ਦੇ ਪਲਾਟ ਜਿਹੜੇ ਫੈਮਲੀਜ਼ ਜਿਨ੍ਹਾਂ ਕੋਲ ਕੋਈ ਵੀ ਘਰ ਨਹੀਂ ਹੈਗਾ ਜਮਾਬੰਦੀ 'ਚ ਜਾਂ ਰੈੱਡ ਲਾਲ ਲਕੀਰ ਦੇ ਅੰਦਰ ਵੀ, ਪਲੱਸ ਜਿਨ੍ਹਾਂ ਦੇ ਮੰਨ ਲਓ ਕੋਈ ਬੱਚੇ ਹੋ ਗਏ, ਵੱਡੇ ਹੋ ਗਏ, ਉਹਨਾਂ ਦਾ ਵਿਆਹ ਹੋ ਗਿਆ, ਉਹਨਾਂ ਕੋਲ ਇੱਕੋ ਘਰ ਹੈ, ਇੱਕੋ ਕਮਰਾ ਹੈ, ਉਹਨਾਂ ਨੂੰ ਇਹ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਂਦੇ ਨੇ ਤੇ ਸਰਪੰਚ ਵੱਲੋਂ ਗ੍ਰਾਮ ਸਭਾ ਦੇ ਵਿੱਚ ਇਹਦਾ ਮਤਾ ਪੈਂਦਾ ਹੈਗਾ
ਹਾਂਜੀ, ਨਹੀਂ ਪੈਲੀ ਹੈਗੀ। ਆਹ ਦੇਖੋ ਜੀ, ਤਿੰਨ ਘਰ ਆ ਜੀ, ਇੱਕ ਕਮਰੇ 'ਚ ਹੀ।
ਕਿਉਂਕਿ ਸਰ sir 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 ਦੋ ਹਜ਼ਾਰ ਤੇਈ ਦੇ ਵਿੱਚ ਵੀ ਫਲੱਡ ਆਇਆ ਸੀਗਾ, ਸੰਘੇੜੇ ਦੇ ਵਿੱਚ ਵੀ ਇੱਕ ਇਹੋ ਵਾਅਦਾ ਕੀਤਾ ਗਿਆ ਸੀਗਾ, ਪਰ ਪੂਰਾ ਨਹੀਂ ਹਜੇ।
ਤੇ ਜਿਵੇਂ ਵੀ ਪਾ ਦੇਣਗੇ, ਅਸੀਂ ਦੋ ਦੋ ਪਿੰਡਾਂ 'ਚ ਆਲਰੇਡੀ ਕਰਨ ਜਾ ਰਹੇ ਹਾਂ। ਅਸੀਂ ਕਰ ਰਹੇ ਹਾਂ ਜੀ, ਹੁਣ ਉਸ ਤੇ ਕੰਮ ਕਰ ਰਹੇ ਹਾਂ ਜੀ।
ਠੀਕ।
Thank you.
sir, ਆਪਣਾ ਮਤਾ ਵੀ।
ਇੱਕ ਸਰ।